ਚੱਲਿਆ ਅੱਜ ਤੇਰੇ ਲਈ, ਸ਼ਹਿਰ ਅਨੰਦਪੁਰ ਛੱਡ ਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ।
ਤਾੜੀ ਮਾਰ ਕੇ ਗੁਰੂ ਜੀ ਜਦੋਂ ਨਿਕਲੇ, ਮੁਗਲਾਂ ਨੂੰ ਭਾਜੜਾਂ ਪੈ ਗਈਆਂ। ਤਾੜੀ ਮਾਰ ਕੇ ਗੁਰੂ ਜੀ ਜਦੋਂ ਨਿਕਲੇ, ਮੁਗਲਾਂ ਨੂੰ ਭਾਜੜਾਂ ਪੈ ਗਈਆਂ। ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ। ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ। ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ। ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ।
ਮਾਂ ਗੱਲ ਕਰ ਅਜੀਤ ਤੇ ਜੁਝਾਰ ਦੀ, ਮਿਲਾਂਗੇ ਜ਼ਰੂਰ ਅਸੀਂ, ਝੂਠੀ ਮੂਠੀ ਹੌਸਲਾ ਦੇ। ਮਿਲਾਂਗੇ ਜ਼ਰੂਰ ਅਸੀਂ, ਝੂਠੀ ਮੂਠੀ ਹੌਸਲਾ ਦੇ। ਗੱਲੀਂ ਬਾਤੀਂ ਰਹੀ ਹਾਂ ਮੈਂ ਟਾਲ ਨੀ, ਦੱਸ ਨੀ ਹਵਾਏ ਮੈਨੂੰ ਦੇ ਕੋਈ ਸੁਨੇਹਾ, ਕਿੱਧਰ ਗਿਆ ਮੇਰਾ ਲਾਲ ਨੀ, ਕਿੱਧਰ ਗਿਆ ਮੇਰਾ ਲਾਲ ਨੀ। ਸਰਸਾ ਤੋਂ ਵੱਖ ਹੋ ਕੇ ਰਹੇ ਦੇ ਉਡੀਕ ਓ, ਸਰਸਾ ਤੋਂ ਵੱਖ ਹੋ ਕੇ ਰਹੇ ਨੇ ਉਡੀਕਦੇ ਓ। ਵੱਡੇ ਵੀਰੇ ਆਪੇ ਲੱਭ ਲੈਣਗੇ, ਵੱਡੇ ਵੀਰੇ ਆਪੇ ਲੱਭ ਲੈਣਗੇ। ਆਉਣਗੇ ਜ਼ਰੂਰ, ਆਉਣਗੇ ਜ਼ਰੂਰ, ਸਾਨੂੰ ਕਰਦੇ ਪਿਆਰ ਬੜਾ। ਸਾਡੇ ਤੋਂ ਬਗੈਰ ਕਿੱਦਾਂ ਰਹਿਣਗੇ, ਸਾਡੇ ਤੋਂ ਬਗੈਰ ਕਿੱਦਾਂ ਰਹਿਣਗੇ।
ਦੂਰ ਦੂਰ ਤੱਕ ਪਿੱਛੇ ਮੁੜ ਦੇਖਦੇ ਸੀ, ਤੁਰੇ ਆਉਂਦੇ ਦੋਵੇਂ ਮੇਰੇ ਨਾਲ ਨੀ, ਤੁਰੇ ਆਉਂਦੇ ਦੋਵੇਂ ਮੇਰੇ ਨਾਲ ਨੀ। ਦੱਸ ਨੀ ਹਵਾਏ ਕੋਈ ਦੇ ਤੂੰ ਸੁਨੇਹਾ ਮੈਨੂੰ, ਕਿੱਧਰ ਗਿਆ ਮੇਰਾ ਲਾਲ ਨੀ। ਥੱਕੇ ਹਾਰੇ ਸੌਂ ਗਏ ਦੋਵੇਂ, ਮਨ ਵਿੱਚ ਆਸ ਲਾ ਕੇ। ਥੱਕੇ ਹਾਰੇ ਸੌਂ ਗਏ ਦੋਵੇਂ, ਮਨ ਵਿੱਚ ਆਸ ਲਾ ਕੇ। ਥੱਕੇ ਹਾਰੇ ਸੌਂ ਗਏ ਦੋਵੇਂ, ਮਨ ਵਿੱਚ ਆਸ ਲਾ ਕੇ। ਆਖਦੇ ਮਿਲਾਂਗੇ ਸਵੇਰੇ ਜਦ ਸਾਰਿਆਂ ਨੂੰ, ਰੁੱਸ ਰੁੱਸ ਸਭ ਨੂੰ ਸਤਾਣਗੇ, ਰੁੱਸ ਰੁੱਸ ਸਭ ਨੂੰ ਸਤਾਣਗੇ। ਇਹ ਕੀ ਭਲਾ ਗੱਲ ਹੋਈ, ਭੁੱਲ ਗਏ ਉਹ ਛੋਟਿਆਂ ਨੂੰ। ਇਹ ਕੀ ਭਲਾ ਗੱਲ ਹੋਈ, ਭੁੱਲ ਗਏ ਉਹ ਛੋਟਿਆਂ ਨੂੰ। ਬੋਲਣਾ ਅਸੀਂ ਵੀ ਉਹਨਾਂ ਨਾਲ ਨੀ, ਬੋਲਣਾ ਅਸੀਂ ਵੀ ਉਹਨਾਂ ਨਾਲ ਨੀ। ਦੱਸ ਨੀ ਹਵਾਏ ਮੈਨੂੰ ਦੇ ਕੋਈ ਸੁਨੇਹਾ, ਕਿੱਧਰ ਗਿਆ ਮੇਰਾ ਲਾਲ ਨੀ, ਕਿੱਧਰ ਗਿਆ ਮੇਰਾ ਲਾਲ ਨੀ, ਕਿੱਧਰ ਗਿਆ ਮੇਰਾ ਲਾਲ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਹੰਦ ਦੋ ਚਮਕੌਰ ਦੀ ਗੜ੍ਹੀ, ਪਾ ਕੇ ਹੱਸ ਕੇ ਸ਼ਹੀਦੀ, ਜੰਗ ਉਹਨਾਂ ਨੇ ਲੜੀ। ਕਾਇਮ ਕਰ ਗਏ ਨੇ ਜੱਗ ਤੇ ਮਿਸਾਲ, ਇੱਕੋ ਗੱਲ ਮਾਤਾ ਪੁੱਛਦੀ, ਮੇਰੇ ਬੱਚਿਆਂ ਦਾ ਦੱਸ ਦੋ ਕੀ ਹਾਲ। ਇੱਕੋ ਗੱਲ ਮਾਤਾ ਪੁੱਛਦੀ, ਮੇਰੇ ਬੱਚਿਆਂ ਦਾ ਦੱਸ ਦੋ ਕੀ ਹਾਲ। ਇੱਕੋ ਗੱਲ ਮਾਤਾ ਪੁੱਛਦੀ। ਨੀਲੇ ਸੀ ਬਾਣੇ ਬੰਨ੍ਹੇ, ਸਿਰਾਂ ਤੇ ਦਮਾਲੇ ਸੀ, ਛੱਡੀ ਨੰਦਾਂ ਦੀ ਪੁਰੀ, ਪਾਏ ਇਕੱਠਿਆਂ ਨੇ ਚਾਲੇ ਸੀ। ਉਹਦੇ ਸਰਸਾ ਵੀ ਕਰ ਗਈ ਕਮਾਲ, ਇੱਕੋ ਗੱਲ ਮਾਤਾ ਪੁੱਛਦੀ, ਮੇਰੇ ਬੱਚਿਆਂ ਦਾ ਦੱਸ ਦੋ ਕੀ ਇੱਕੋ ਗੱਲ ਮਾਤਾ ਪੁੱਛਦੀ, ਮੇਰੇ ਬੱਚਿਆਂ ਦਾ ਦੱਸ ਦੋ ਕੀ ਹਾਲ। ਇੱਕੋ ਗੱਲ ਮਾਤਾ ਪੁੱਛਦੀ। ਸੀ ਖੇਡਣ ਦੇ ਦਿਨ, ਖੇਡਾਂ ਖੇਲ ਗਿਓ ਭਾਰੀ। ਜਿਸ ਰਾਹ ਤੇ ਸੀ ਵੱਡੇ, ਰੱਖੀ ਉਹਨਾਂ ਨੇ ਤਿਆਰੀ। ਜਿਸ ਰਾਹ ਤੇ ਸੀ ਵੱਡੇ, ਰੱਖੀ ਉਹਨਾਂ ਨੇ ਤਿਆਰੀ। ਮੁਖੋਂ ਬੋਲੇ ਸੀ ਬੋਲੇ ਸੋ ਨਿਹਾਲ। ਇੱਕੋ ਗੱਲ ਮਾਤਾ ਪੁੱਛਦੀ, ਮੇਰੇ ਬੱਚਿਆਂ ਦਾ ਦੱਸ ਦੋ ਕੀ ਹਾਲ। ਇੱਕੋ ਗੱਲ ਮਾਤਾ ਪੁੱਛਦੀ। ਦਿੱਤਾ ਵਾਰ ਪਰਿਵਾਰ, ਸੱਚੀ ਕਿੱਡਾ ਤੇਰਾ ਜਿਗਰਾ ਸੀ। ਸਿੱਖਾਂ ਵਾਲੀ ਕੌਮ ਦੇਣਾ ਕਿਵੇਂ ਦਊ ਤੇਰਾ। ਇੱਕੋ ਗੱਲ ਮਾਤਾ ਪੁੱਛਦੀ, ਮੇਰੇ ਬੱਚਿਆਂ ਦਾ ਦੱਸ ਦੋ ਕੀ ਹਾਲ। ਇੱਕੋ ਗੱਲ ਮਾਤਾ ਪੁੱਛਦੀ, ਮੇਰੇ ਬੱਚਿਆਂ ਦਾ ਦੱਸ ਦੋ ਕੀ ਹਾਲ। ਇੱਕੋ ਗੱਲ ਮਾਤਾ ਪੁੱਛਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਰਾਮ ਨਾਲ ਫੜ ਲੈ।
ਕਰਨੀ। ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਬਿਲਕੁਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਚੱਲਿਆ ਕਦਮ ਕਦਮ ਲੇਖੇ ਵਿੱਚ ਲਾਉਣਾ, ਗੁਰੂ ਘਰੋਂ ਨਾਮਦਾਨ, ਗੁਰਸਿੱਖੀ ਜੀਵਨ ਚੜ੍ਹਦੀ ਕਲਾ ਦੇ ਦਰ ਪ੍ਰਦਾਨ ਵਾਸਤੇ ਕਰਨੇ ਆਪ।